ਸਵੇਰ 11:30 ਵਜੇ ਪੱਖੋਕੇ ਟਰਾਲੀ ਸਾਹਿਬ ਦਾ ਆਦਮੀ ਰਾਜੂ ਰਾਜੂ ਪਸੀ ਜਿਹੜੀ ਕਿ ਕਰਚਮਾਰ ਕੇ ਕਤਲ ਕਰ ਦਿੱਤਾ ਗਿਆ ਕਾਡਾ ਕਿ ਨਾਮ ਮੇਰਾ ਪੁੱਤਰ ਸੀ ਹਾਂਜੀ ਮੇਰਾ ਪੁੱਤਰ ਸੀ ਮੈਂ ਬੋਕਰ ਪੋਚਾ ਕੰਨੇ ਆਈ ਲੋਕਾਂ ਨੇ ਕਰ ਤਿੰਨਾ ਚੋਕ ਕਰੋ ਨਾ ਪੁੱਤ ਕੰਮ ਫੜਿਆ ਮੈਂ ਕੰਮ ਕਰਦੀ ਮੈਨੂੰ ਇਹਨੂੰ ਸੁਣਾ ਦਿੱਤਾ ਤੇਰਾ ਮੁੰਡਾ ਬੋਲ ਨੂੰ ਮਾਰਿਆ ਕਰਤੀ ਆ ਰਿਹਾ ਉਸਤ ਦੇ ਵਿੱਚ ਮੈਂ ਆਈ ਇਹ ਦੇ ਵੇਖਾ ਮੇਰਾ ਮੁੰਡਾ ਮਾਰ ਚੜਿਆ ਲੋਕਾਂ ਕਿੰਨ ਮਾਰਿਆ ਹੁਣ ਇਹਨਾਂ ਦਾ ਮੁੰਡਾ ਹੈ ਅੱਜ ਬਹਿ ਕੇ ਮੁੰਡਿਆ ਮਾਰਦਾ ਜੇ ਤੇ ਗੱਲ ਕੀ ਹੋਈ ਕੋਈ ਪਤਾ ਨਹੀਂ ਫਲਾਂ ਦੀਆਂ ਟੱਕੜਾਈ ਕਰ ਬੈਠੇ ਨੇ ਬਿਚੱਕੜਾਈ ਹੋਇਆ ਮੇਰੇ ਪੁੱਤ ਕੋ ਵੀ ਜਿਹੜਾ ਨੂੰ ਦੇ ਦਿੰਦੇ ਐ ਗਰੀਬ ਜੇ ਮਾਸਟਰ ਡੋਕਟਰ ਹੋ ਰਹੇ ਜੇ ਮੈਂਤ ਕਰ ਗਈ ਜਾਂਦੇ ਆ ਜਿਹੜੀ ਦਾਰ ਦਾ ਬੱਚੇ ਮੇਰੇ ਬਿਆਣੀ ਕਰਦੇ ਨੇ ਕਾਹ ਵੱਲ ਮੇਰਾ ਬਿਆਣੀ ਕਰਦਾ ਵਾ ਐ ਯਾਰੀ ਰੋਟੀ ਬਣੀ ਅੱਧਾ ਹੀ ਆਪਣਾ ਚਲ ਮੈਦਾਨ ਦੇ ਨੇ ਅੱਧਾ ਕਰਦੇ ਲੋਕਾਂ ਦਾ ਦੇਣ ਲੈਣ ਕਰੂੰਦਾ ਨਿੱਕਾ ਐ ਯਾਰੀ ਜਿਹੜੇ ਬੱਚੇ ਕੋਈ ਬਣਾਇਆ ਕੋਈ ਉਹਨੇ ਨਹੀਂ ਜਿਹੜੀ ਜ਼ਾਰੀ ਆ ਗਈ ਜੇ ਮੈਂਤ ਕਰਦੇ ਨੇ ਕੀ ਨਾਮ ਡਾਕਟਰ ਟਾਟਾ ਬੇਟਾ ਹਾਂਜੀ ਕੀ ਗੱਲ ਹੋਈ ਜੀ ਜੀ ਇਹ ਬੈਦ ਬਦੇ ਪਤਾ ਕੋਈ ਨਹੀਂ ਵੀ ਪਤਾ ਜੇ ਮੇਰੇ ਪੱਠੇ ਵੜ ਗਏ ਆ ਜੀ ਪੱਠੇ ਵੜ ਗਏ ਉਹਦੇ ਸੋਲ ਕੇ ਸਭੀ ਮਾਜੀ ਬੁੱਢੇ ਜੇ ਮਨ ਲਾ ਪੈਣੇ ਬਣੇ ਕਹਿੰਦੇ ਜੀ ਤਾਂ ਜਾ ਤੇ ਤੇਰੇ ਤੇ ਨਹੀਂ ਮੇਰੇ ਕੱਜਾ ਮਾਰ ਕੇ ਚੱਲੀ ਮੈਂ ਅੱਜ ਪੱਠੇ ਸੋਲ ਕੇ ਤੰਪੜ ਪੁਣ ਕੇ ਪਹੁੰਚ ਆ ਜੀ ਕੀ ਗੱਲ ਕੋਈ ਪਤਾ ਲੱਗੇ ਕੀ ਹੋਈ ਆ ਗੱਲ ਤੇ ਮੂੰਹ ਬਣ ਲੱਗੇ ਨਹੀਂ ਪਤਾ ਲੱਗੇ ਮੈਨੂੰ ਲੱਗਦਾ ਪਤਾ ਫੇਰ ਮੈਨੂੰ ਲੱਗਦਾ ਮੈਨੂੰ ਲੱਗਦਾ ਗੱਜ ਦਾ ਗੱਲ ਦਾਦਾ ਇਹਨੂੰ ਦੱਸਿਆ ਵੀ ਉਹ ਕਹਿੰਦੇ ਮੌਲੀ ਕਰਦੇ ਨੇ ਨਾ ਜੋ ਸੇ ਪਹੁੰਚ ਆ ਜਾਈ ਤੇ ਕਿਚਾ ਮਾਰ ਗੱਡੀ ਦੀਆਂ ਗੀਂ ਨਾ ਨਾ ਗੱਡੀ ਦੀਆਂ ਗੱਡੀ ਦੀਆਂ ਨਾ ਨਾ ਬਾਗੀ ਕਰ ਜਾ ਇੱਥੇ ਮੋਟਾ ਸਾਰੇ ਆਪੇ ਖੜ ਗਿਆ ਜਿਆਜ ਮੋਟਾ ਦਾ ਅੰਦੇ ਲਗਾ ਪਿੰਡ ਦਾ ਹੀ ਮੁੰਡਾ ਅੰਦੇ ਚੰਦਨ ਲਾ ਕੇ ਨਾਲ ਹੀ ਆ ਸਾਡੇ ਚੰਦੂ ਨੰਦ ਹਾਂਜੀ ਠੀਕ ਹੈ ਝਗੜੇ ਦਾ ਕਾਰਨ ਹੀ ਪਤਾ ਲੱਗਾ ਨਹੀਂ ਕੋਈ ਨਹੀਂ ਪਤਾ ਲੱਗਾ ਜੀ ਉਹਦੇ ਵੱਡੇ ਮੁੰਡੇ ਨੂੰ ਪਤਾ ਜੀ ਹੋਵੇ ਜੇ ਨਾਲ ਹੀ ਹੁੰਦੇ ਹਾਂਜੀ ਤੇ ਕੀ ਸਰਕਾਰ ਪੁਲਿਸ ਆ ਗਈ ਉਸ ਵੇਲੇ ਇਹਦਾਂ ਬੰਦੇ ਪੁਲਿਸ ਵਾਲੇ ਪੁਲਿਸ ਆ ਗਈ ਕਿ ਨਹੀਂ ਆ ਗਈ ਕੋਈ ਤੇ ਮੁਕੱਦਮਾ ਨਹੀਂ ਕਈ ਕਿ ਨਹੀਂ ਗਈ ਤੇ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਤੁਸੀਂ ਹੈ ਜੋਨੇ ਵੀ ਮੇਰੇ ਫੜੋਗੇ ਤੇ ਮੇਰੇ ਵੀ ਮਗਾਈ ਮੈਨੂੰ ਬੜੇ ਫੜਨ ਇਹ ਪੁਛੇ ਕਿ ਜਦੋਂ ਕੰਮ ਕਰੀ ਬੰਦੇ ਨੂੰ ਮਾਰ ਦੇ ਹਾਂ ਇਹਦੇ ਕੋ ਬਿਆਨ ਲੈਣੇ ਨੇ ਕਿ ਬੰਦੇ ਨੂੰ ਕਿਹਾ ਭਾਈ ਜਦੋਂ ਤੇ ਬਹੁਤ ਬੜਾ ਪੈਲੂਗਾ ਕੁਝ ਦਿਨ ਬਾਅਦ ਮੈਂ ਕਿਹਾ ਪਹਿਲਾਂ ਤੇ ਨੂੰ ਮਾਰ ਦੋ ਇਹ ਬਿਆਨ ਵੀ ਦੱਸੇਗਾ ਮਰੇ ਫੜੇ ਜਾਏਗਾ ਬੋਟੇ ਬੋਟੇ ਫਿਰ ਲੋਕੀ ਕੋਈ ਰੰਜਿਸ਼ ਰਾਜੀ ਰਾਜਾ ਨੇ ਕੋਈ ਗੱਲ ਆਏਗੀ ਜਾਂ ਨਹੀਂ ਆਏਗੀ ਆਦੇ ਆਪੋ ਤੁਮਾ ਹੋ ਵਕਰੀ ਗੱਲ ਹੈ ਜੇ ਮੋੜੇ ਮੋੜੇ ਦੀ ਠੀਕ ਠੀਕ ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:00 11:30 ਵਜੇ ਪੱਖੋ ਕੇ ਟਾਲੀ ਸਾਹਿਬ ਦਾ ਆਦਮੀ ਆ ਰਾਜੂ ਰਾਜੂ ਮਸੀ ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਨੂੰ ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ ਐਫ ਆਈ ਆਰ ਉਹਨਾਂ ਦੇ ਕਰਾਰ ਦੇ ਬਿਆਨਾਂ ਦੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈਆਂ ਵਿਚ ਦੇ ਚੱਲ ਰਹੀ ਸਰ ਕੋਈ ਕਾਰਨ ਦਾ ਪਤਾ ਨਹੀਂ ਲੱਗਾ ਕਿ ਕਾਰਨ ਇਹਨਾਂ ਦਾ ਇੱਕੋ ਇੱਕੋ ਪਿੰਡ ਦੇ ਹੀ ਉਹਨਾਂ ਕੋਈ ਪੈਸੇ ਦੀ ਇਹਦੇ ਕੋ ਡਿਮਾਂਡ ਕੀਤੀ ਹੈ ਜਿੱਤੋਂ ਇਹਨਾਂ ਦਾ ਆਪਸ ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਕਿਰਚਨਾਇ ਤੇ ਹਮਲਾ ਕਰ ਦਿੱਤਾ ਜਦੋਂ ਆਹਦੀ ਡੈਥ ਹੋ ਗਈ ਨਾਲ ਇਹ ਤੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅਗੇ ਆਇਆ ਤੇ ਜਿਹਨੇ ਕਤਲ ਕੀਤਾ ਦਾ ਕੋਈ ਨਾਮ ਪਤਾ ਵਾ ਤੁਹਾਨੂੰ ਉਹ ਪੱਕੋ ਗੇਡਾਲੀ ਸਾਹਿਬ ਦਾ ਆ ਪਿੰਡ ਦਾ ਗੁਰਜੀਤ ਸਿੰਘ ਉਹਦਾ ਨਾਮ ਆ ਜਿਹੜੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਫਰਦਰ ਅਨ ਅਨਵੈਸਟੀਗੇਸ਼ਨ ਵਿੱਚ ਕਿਦੋਂ ਤੁਹਾਨੂੰ ਪ੍ਰੋਬਲਮ ਗ੍ਰਿਫਤਾਰੀ ਦੀ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਵੱਖ-ਵੱਖ ਟੀਮਾਂ ਬਣਾ ਕੇ ਖਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੀਡ ਕੀਤਾ ਜਾ ਰਿਹਾ ਛੇਤੀ ਕਾਮਯਾਬੀ ਮਿਲੇਗੀ ਧੰਨਵਾਦ